85 ਸਾਲ ਹੋ ਗਏ ਨੇ ਪਾਠ ਹੁੰਦਿਆਂ ਤੇ 100-100 ਪਾਠਾਂ ਦੀ ਲੜੀ ਚੱਲਦੀ ਹੈ। ਤੁਸੀਂ ਮੰਨਦੇ ਕਿ 35 ਸਰੂਪਾਂ ਤੋਂ ਪਾਠ ਹੁੰਦੇ ਸੀ? 100 ਪਾਠ ਕਿੱਦਾਂ 35 ਸਰੂਪਾਂ ਤੋਂ ਹੋ ਜਾਊਗਾ? ਹਨਾ, 250-250 ਪਾਠ ਵੀ ਖੁੱਲੇ ਨੇ ਇੱਥੇ। ਅੱਜ ਤੋਂ 15 ਕੁ ਸਾਲ ਪਹਿਲਾਂ, 17 ਸਾਲ ਪਹਿਲਾਂ ਲੜੀਆਂ ਵੱਡੀਆਂ ਚੱਲਦੀਆਂ ਸੀਗੀਆਂ। ਫਿਰ ਕਿਉਂਕਿ ਉਹਨਾਂ ਪਹਿਲਾਂ ਮੇਲੇ ਨੂੰ ਹੀ ਪਾਠ ਖੁੱਲ੍ਹਦੇ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕੰਟੀਨਿਊਸਲੀ ਕਰ ਦਿੱਤਾ ਗਿਆ, ਫਿਰ 100-100 ਦੀ ਲੜੀ ਚੱਲਣ ਲੱਗ ਪਈ ਤੇ 100-100 ਦੀ ਲੜੀ 35 ਸਰੂਪਾਂ ਤੋਂ ਕਿੱਦਾਂ ਪਾਠ ਹੋ ਜਾਊਗਾ? ਇਹ ਝੂਠ ਹੈ ਜੀ। ਸਰੂਪ ਇਦਾਂ ਨਹੀਂ ਮਿਲੇ ਸਾਡੇ ਕੋਲ ਤਾਂ, ਮਹਾਰਾਜ ਸਾਰਾ ਕੁਝ ਰਿਕਾਰਡ 'ਚ ਹੈਗਾ। ਇੱਦਾਂ ਦੀ ਕਰਨੀ ਨਹੀਂ ਚਾਹੀਦੀ ਸੀ ਉਹਨਾਂ ਨੂੰ। ਪਹਿਲਾਂ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ, ਫਿਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੋਈ ਚੀਜ਼ ਕਰਨੀ ਚਾਹੀਦੀ ਆ। ਵਿਦਆਊਟ ਐਨੀ ਇਨਵੈਸਟੀਗੇਸ਼ਨ ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਇਦਾਂ ਕਰ ਦੇਣ, ਸਾਡੇ ਤੇ ਐਡਾ ਵੱਡਾ ਇਲਜ਼ਾਮ ਲਗਾ ਦੇਣ। ਲੋਕ ਬਹੁਤ ਦੁਖੀ ਨੇ ਇਸ ਵੇਲੇ, ਬਹੁਤ ਦੁਖੀ ਨੇ, ਬਹੁਤ ਦੁਖੀ ਨੇ, ਸਪੀਚਲੈਸ ਆ ਅਸੀਂ ਇਸ ਮਾਮਲੇ 'ਚ।
ਫੁੱਲ
ਸਾਨੂੰ ਲੱਗਦਾ ਕਿ ਅਸੀਂ ਦੁਖੀ ਆ, ਪਰ ਜਦੋਂ ਅਸੀਂ ਮੋਹਰਲੇ ਨੂੰ ਦੇਖਦੇ ਹਾਂ, ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਦੁਖੀ ਹੁੰਦਾ। ਆਪਾਂ ਲੜਾਈ ਲੜਾਂਗੇ ਨਾਲ, ਰੋਣਾ ਤਾਂ ਪਿਆਰ ਹੈ, ਰੋਣਾ ਪਿਆਰ 'ਚ ਹੈ ਮੇਰਾ, ਮੈਂ ਪਿਆਰ 'ਚ ਹੀ ਰੋਂਦੀ ਹਾਂ। ਜਿਹੜਾ ਇਹ ਪਿਆਰ ਵਰਗੀ ਤਾਕਤ ਵੀ ਕੋਈ ਨਹੀਂ ਹੁੰਦੀ, ਤੇ ਜਦੋਂ ਲੜਨਾ ਪਿਆ ਤਾਂ ਅਸੀਂ ਯੋਧੇ ਵੀ ਪੂਰੇ ਆ, ਮਰ ਕੇ ਤੁਰੇ ਆ ਇਸ ਰਾਹ ਤੇ। ਹਾਂ।
ਸੋ ਸਾਡੇ ਨਾਲ ਮੈਡਮ ਪਰਮਜੀਤ ਕੌਰ ਨੇ ਗੁਰੂ ਘਰ ਦੀ ਕਾਫੀ ਸੇਵਾ ਕੀਤੀ ਹੈ ਜੀ। ਗੱਲ ਕਰਦਾ ਮੌਜੂਦਾ ਪ੍ਰਧਾਨ, ਸਾਬਕਾ ਪ੍ਰਧਾਨ ਵੀ ਰਹੇ ਨੇ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ। ਭੈਣ ਜੀ, ਜਿਹੜੀ ਆ ਇੱਕ ਵਿਵਾਦ ਖੜਾ ਹੋ ਗਿਆ, ਸੀਐਮ ਸਾਹਿਬ ਨੇ ਬਿਆਨ ਦੇ ਦਿੱਤਾ ਮਾਘੀ ਦੇ ਮੇਲੇ ਦਾ, ਐਡੀ ਰੌਣਕ, ਧਾਰਮਿਕ ਮੁੱਦਾ ਹੋਵੇ, ਇੱਕ ਧਾਰਮਿਕ ਬਿਆਨ ਦੇਣਾ, ਕਿਵੇਂ ਦੇਖਦੇ ਹੋ ਕਿ ਇੱਥੋਂ ਜਿਹੜੇ 169 ਸਰੂਪ ਜਿਹੜੇ ਮਿਲੇ ਨੇ ਉਹਨਾਂ ਨੂੰ?
ਇਹ ਝੂਠ ਹੈ ਜੀ। ਸਰੂਪ ਇਦਾਂ ਨਹੀਂ ਮਿਲੇ ਸਾਡੇ ਕੋਲ ਤਾਂ, ਮਹਾਰਾਜ ਸਾਰਾ ਕੁਝ ਰਿਕਾਰਡ 'ਚ ਹੈਗਾ। ਤੇ ਦੂਸਰੇ ਨੰਬਰ ਤੇ ਇਹੋ ਜਿਹੀ ਜਿਹੜੀ ਬੇਤੁਕੀ ਗੱਲ ਕਹਿ ਸਕਦੀ ਹਾਂ ਮੈਂ, ਇਦਾਂ ਦੀ ਕਰਨੀ ਨਹੀਂ ਚਾਹੀਦੀ ਸੀ ਉਹਨਾਂ ਨੂੰ। ਪਹਿਲਾਂ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ, ਫਿਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੋਈ ਚੀਜ਼ ਕਰਨੀ ਚਾਹੀਦੀ ਆ। ਵਿਦਆਊਟ ਐਨੀ ਇਨਵੈਸਟੀਗੇਸ਼ਨ ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਇਦਾਂ ਕਰ ਦੇਣ, ਸਾਡੇ ਤੇ ਐਡਾ ਵੱਡਾ ਇਲਜ਼ਾਮ ਲਗਾ ਦੇਣ।
ਤੇ ਉਹਨਾਂ ਨੇ ਕਿਹਾ ਵੀ ਇਹਨਾਂ ਕੋਲੋਂ ਜਦੋਂ ਸਿੱਟ ਨੇ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲੋਂ 30 ਸਰੂਪਾਂ ਦਾ ਜਿਹੜਾ ਰਿਕਾਰਡ ਰੱਖਿਆ, ਬਾਕੀ 100 ਜਿਹੜੇ 39 ਰਿਕਾਰਡ ਹੀ ਨਹੀਂ ਹੈਗਾ।
ਦੇਖੋ ਜੀ, 85 ਸਾਲ ਹੋ ਗਏ ਨੇ ਪਾਠ ਹੁੰਦਿਆਂ ਤੇ 100-100 ਪਾਠਾਂ ਦੀ ਲੜੀ ਚੱਲਦੀ ਹੈ। ਤੁਸੀਂ ਮੰਨਦੇ ਕਿ 35 ਸਰੂਪਾਂ ਤੋਂ ਪਾਠ ਹੁੰਦੇ ਸੀ? 100 ਪਾਠ ਕਿੱਦਾਂ 35 ਸਰੂਪਾਂ ਤੋਂ ਹੋ ਜਾਊਗਾ? ਹਨਾ, 250-250 ਪਾਠ ਵੀ ਖੁੱਲੇ ਨੇ ਇੱਥੇ। ਅੱਜ ਤੋਂ 15 ਕੁ ਸਾਲ ਪਹਿਲਾਂ, 17 ਸਾਲ ਪਹਿਲਾਂ ਲੜੀਆਂ ਵੱਡੀਆਂ ਚੱਲਦੀਆਂ ਸੀਗੀਆਂ। ਫਿਰ ਕਿਉਂਕਿ ਉਹਨਾਂ ਪਹਿਲਾਂ ਮੇਲੇ ਨੂੰ ਹੀ ਪਾਠ ਖੁੱਲ੍ਹਦੇ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਕੰਟੀਨਿਊਸਲੀ ਕਰ ਦਿੱਤਾ ਗਿਆ, ਫਿਰ 100-100 ਦੀ ਲੜੀ ਚੱਲਣ ਲੱਗ ਪਈ ਤੇ 100-100 ਦੀ ਲੜੀ 35 ਸਰੂਪਾਂ ਤੋਂ ਕਿੱਦਾਂ ਪਾਠ ਹੋ ਜਾਊਗਾ? ਹਾਂ, ਹੁਣ ਵੀ ਤੁਸੀਂ ਦੇਖ ਲਿਓ, ਹੁਣ ਵੀ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ 51-50 ਦੇ ਪਾਠ ਨੇੜੇ ਹੋਣਗੇ, ਤਾਂ ਫਿਰ 30 ਸਰੂਪਾਂ ਤੋਂ ਉਹ ਕਿੱਦਾਂ ਹੋ ਜਾਣਗੇ? ਠੀਕ ਹੈ ਨਾ?
ਤੇ ਇਹ ਵੀ ਗੱਲ ਹੋ ਰਹੀ ਹੈ ਕਿ ਜਦੋਂ ਸਿੱਟ ਇੱਥੇ ਆਈ ਆ ਤੇ ਉਹਨਾਂ ਨੇ ਕਹਿੰਦੇ ਵੀ ਜਿਹੜੀ ਪ੍ਰੈਸ ਨੋਟ ਜਾਰੀ ਹੋਇਆ ਰਾਤੀ, ਉਹਦੇ ਵਿੱਚ ਲਿਖਿਆ ਇਹਨਾਂ ਨੇ ਕਬੂਲਿਆ ਵੀ ਅਸੀਂ ਜੋ ਬਿਆਨ ਦਿੱਤੇ ਸਹੀ ਨੇ, ਕੋਈ ਉਹਦੇ ਵਿੱਚ ਤੋਂ ਝੂਠ ਨਹੀਂ। ਇਹ ਬਿਆਨ ਸੱਚੀ ਗੱਲ ਹੈ?
ਨਹੀਂ ਜੀ, ਕਿਸੇ ਦੇ ਬਿਆਨ ਨਹੀਂ ਲਏ ਉਹਨਾਂ ਨੇ। ਹਾਂ, ਕੋਈ ਨਹੀਂ ਬਿਆਨ ਲੈ ਕੇ ਗਏ।
ਕੋਈ ਨਹੀਂ ਪੁੱਛਿਆ।
ਉਹ ਬਿਆਨ ਲੈ ਕੇ ਗਏ ਤਾਂ ਪ੍ਰਬੰਧਕ ਨਾਲ ਹੀ ਨੇ, ਉਹ ਦਿੰਦੇ, ਨਹੀਂ ਦਿੱਤਾ ਕਿਸੇ ਨੇ ਵੀ, ਝੂਠੀ ਗੱਲ ਹੈ।
ਤੇ ਇੱਕ ਮਾਮਲਾ ਜਿਹੜਾ ਤੁਹਾਡੇ ਤੋਂ 295 ਕਮੇਟੀ ਤੇ ਲਾਇਆ, ਉਹਨੂੰ ਕਿਵੇਂ ਦੇਖਦੇ ਹੋ ਕਿ 295 ਦਾ ਮਾਮਲਾ ਠੋਕ ਦੇਣਾ?
ਦੇਖੋ ਜੀ, ਇਹ ਕੋਈ ਗੱਲ ਨਹੀਂ, ਰਾਜਾ ਸਾਹਿਬ ਜੀ ਆਪੇ ਹੱਲ ਕਰਨਗੇ ਇਹਦਾ। ਸੰਗਤ ਬਹੁਤ ਵੱਡੀ ਹੈ, ਸੰਗਤ ਦੀ ਅਰਦਾਸ ਹੈ, ਮਹਾਰਾਜ ਆਪੇ ਹੀ ਕਰਨਗੇ ਤੇ ਕਰਨਗੇ।
ਤੁਹਾਡੇ ਘਰ ਵਿੱਚ ਮਹਾਰਾਜ ਜੀ ਰਹੇ ਨੇ, ਕਾਫੀ ਦੇਰ ਸੇ ਰਹੇ, ਮੈਨੂੰ ਜਿੱਥੇ ਤੱਕ ਮੈਨੂੰ ਜਾਣਕਾਰੀ ਮਿਲੀ ਆ, ਤੇ ਕਿੱਦਾਂ ਦਾ ਉਹਨਾਂ ਨੇ ਸਮਾਜ ਨੂੰ, ਲੋਕਾਂ ਨੂੰ ਨਾਲ ਜੋੜਿਆ, ਕਿੱਦਾਂ ਪਰਮੇਸ਼ਰ ਦੇ ਨਾਲ, ਰੱਬ ਦੇ ਨਾਲ ਜੋੜਿਆ ਉਹਨਾਂ ਨੇ?
ਉਹਨਾਂ ਨੇ ਤਾਂ ਸਾਨੂੰ ਰਾਹ ਦੇ ਦਿੱਤਾ, ਸਾਨੂੰ ਭਲੇ ਵਾਲੇ ਰਸਤੇ ਤੋਰਿਆ ਮਹਾਰਾਜ ਨੇ। ਜਿਹੜਾ ਸੰਗਤ ਹੁਣ ਲੋਕ ਦੇਖਦੇ ਆ ਨਾ, ਕਰਦੇ ਆ ਰਾਜਾ ਸਾਹਿਬ ਜੀ, ਉਹ ਪਹਿਲਾਂ ਹੀ ਕਰ ਗਏ ਨੇ ਸਾਰਾ ਕੁਝ।
ਅੱਛਾ, ਜਦੋਂ ਇਹ ਗੱਲ ਦਾ ਪਤਾ ਲੱਗਾ ਲੋਕਾਂ ਦੇ ਵਿੱਚ ਜੇ ਗੱਲ, ਕਿੱਦਾਂ ਦਾ ਤੁਹਾਨੂੰ ਰਿਐਕਸ਼ਨ ਆਏ ਨੇ ਲੋਕਾਂ ਦੇ, ਕੀ ਜਵਾਬ?
ਲੋਕ ਬਹੁਤ ਦੁਖੀ ਨੇ ਇਸ ਵੇਲੇ, ਬਹੁਤ ਦੁਖੀ ਨੇ, ਬਹੁਤ ਦੁਖੀ ਨੇ, ਸਪੀਚਲੈਸ ਆ ਅਸੀਂ ਇਸ ਮਾਮਲੇ 'ਚ। ਸਾਨੂੰ ਲੱਗਦਾ ਕਿ ਅਸੀਂ ਦੁਖੀ ਆ, ਪਰ ਜਦੋਂ ਅਸੀਂ ਮੋਹਰਲੇ ਨੂੰ ਦੇਖਦੇ ਹਾਂ, ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਦੁਖੀ ਹੁੰਦਾ।
ਮੈਂ ਦੇਖ ਰਿਹਾ ਸੀ ਜਿਵੇਂ ਤੁਸੀਂ ਰੋ ਰਹੇ, ਇਹ ਹੁਣ ਰੋਣ ਦਾ ਸਮਾਂ ਨਹੀਂ, ਇੱਕ ਲੜਨ ਦੀ ਲੜਨ
ਆਪਾਂ ਲੜਾਈ ਲੜਾਂਗੇ ਨਾ, ਰੋਣਾ ਤਾਂ ਪਿਆਰ ਹੈ, ਰੋਣਾ ਪਿਆਰ 'ਚ ਹੈ ਮੇਰਾ, ਮੈਂ ਪਿਆਰ 'ਚ ਹੀ ਰੋਂਦੀ ਆ। ਜਿਹੜਾ ਇਹ ਪਿਆਰ ਵਰਗੀ ਤਾਕਤ ਵੀ ਕੋਈ ਨਹੀਂ ਹੁੰਦੀ, ਤੇ ਜਦੋਂ ਲੜਨਾ ਪਿਆ ਤਾਂ ਅਸੀਂ ਯੋਧੇ ਵੀ ਪੂਰੇ ਆ, ਮਰ ਕੇ ਤੁਰੇ ਆ ਇਸ ਰਾਹ ਤੇ।
ਸੀਐਮ ਸਾਹਿਬ ਨੇ ਬਿਆਨ ਦਿੱਤਾ, ਕੀ ਲੱਗਦਾ ਜੇ ਸਿੱਟ ਦੀ ਰਿਪੋਰਟ ਘੱਟ ਗਈ ਹੈ ਜਾਂ ਗਲਤ ਗਈ ਹੈ ਜਾਂ ਉਹਨਾਂ ਨੂੰ ਕੋਈ ਮਿਸਗਾਈਡ ਕੀਤਾ ਗਿਆ?
ਉਹਨਾਂ ਦੀ ਰਿਪੋਰਟ ਤਾਂ ਨਹੀਂ ਗਲਤ ਗਈ ਹੋਣੀ, ਕਿਉਂਕਿ ਉਹਨਾਂ ਨੇ ਕਿਹਾ ਸੀ ਸਾਰਾ ਕੁਝ ਠੀਕ ਹੈ, ਤੇ ਇਹ ਕਿੱਥੇ ਗੜਬੜ ਹੋਈ ਹੈ ਇਹ ਸਾਨੂੰ ਨਹੀਂ ਪਤਾ।
ਰਿਪੋਰਟ ਤਾਂ ਉਹਨਾਂ ਨੇ ਸਿੱਟ ਦੀ ਦੇਖੀ ਹੈ, ਸਿੱਟ ਦੀ ਰਿਪੋਰਟ ਤੇ ਹੀ ਇਹ ਜਿਹੜਾ ਬਿਆਨ ਦਿੱਤਾ।
ਪਤਾ ਨਹੀਂ, ਪਰ ਉਹ ਜਿਹੜੇ ਇਨਵੈਸਟੀਗੇਸ਼ਨ ਕਰਨ ਆਏ ਸੀ ਉਹ ਕਹਿੰਦੇ ਸੀ ਸਾਰਾ ਕੁਝ ਠੀਕ ਹੈ। ਸਾਨੂੰ ਨਹੀਂ, ਕਿਉਂਕਿ ਉਹਨਾਂ ਨੂੰ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ, ਉਹਨਾਂ ਨੇ ਕਿਹਾ ਕਿ ਸਭ ਕੁਝ ਠੀਕ ਹੈ। ਕਿੱਦਾਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮਹਾਰਾਜ ਨੇ, ਹਾਂ ਕੋਈ ਗੱਲ ਨਹੀਂ, ਇਹ ਇਮਤਿਹਾਨ ਹੈ।
ਦੇਖ ਲਓ ਮਹਾਰਾਜ ਨੇ ਕਿੱਦਾਂ
ਤੁਸੀਂ ਹੁਣੇ ਗੱਲ ਕੀਤੀ ਕਿ ਮਰਨ ਦੀ, ਕਿਉਂਕਿ ਕਹਿੰਦੇ ਨੇ ਪਹਿਲਾਂ ਜਿਉਣਾ ਨੂੰ ਛੱਡ ਕੇ ਮਰਨ ਨੂੰ ਪਹਿਲਾਂ ਰੱਖੋ, ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਹਾਂ, ਬਸ ਛੱਡ ਕੇ।
ਹਾਂ, ਕੀ ਰਣਨੀਤੀ ਰਹੇਗੀ ਹੁਣ ਅੱਗੇ, ਕਿਉਂਕਿ ਮਾਮਲਾ ਦਰਜ ਹੋ ਗਿਆ?
ਉਹ ਤਾਂ ਦੇਖਾਂਗੇ, ਉਹ ਜਿੱਦਾਂ ਸਾਡੀ ਸੰਗਤ ਫੈਸਲਾ ਕਰੇਗੀ ਆਪਾਂ ਉੱਦਾਂ ਕਰਾਂਗੇ।
ਕਾਨੂੰਨੀ ਲੜਾਈ ਤੇ ਉਹ ਸੀਐਮ ਸਾਹਿਬ ਇਹ ਵੀ ਕਹਿ ਰਹੇ ਵੀ ਜਿੰਨੇ ਸਰੂਪ ਨੇ ਇਹਨਾਂ ਨੂੰ ਮਰਿਆਦਾ ਸਹਿਤ ਲਿਆ ਕੇ ਜਿੱਥੇ ਲਿਆਊਗਾ ਲਿਜਾ ਸਕਦੇ ਨੇ।
ਜੇ ਚੋਰੀ ਦੇ ਹੋਣਗੇ ਤਾਂ, ਜੇ ਚੋਰੀ ਦੇ ਨਹੀਂ ਹੋਣਗੇ ਫਿਰ ਥੋੜੀ ਲਿਜਾ ਸਕਦੇ ਹੋ, ਹਨਾ? ਚੋਰੀ ਦੀ ਚੀਜ਼ ਹੋਵੇ ਤਾਂ ਲਿਜਾ ਸਕਦੇ ਨੇ, ਚੋਰੀ ਦੀ ਤਾਂ ਹੈ ਹੀ ਨਹੀਂ।
ਕੀ ਸੁਨੇਹਾ ਦੇਣਾ ਚਾਹੁੰਦੇ ਨੇ ਰਾਜਾ ਸਾਹਿਬ ਦੇ ਜਿਹੜੇ ਚਾਹਣ ਵਾਲੇ ਨੇ ਜਿਹੜੇ ਲੋਕ?
ਉਹਨਾਂ ਨੂੰ ਕਹਾਂਗੇ ਕਿ ਸਬਰ ਦੇ ਨਾਲ ਅਰਦਾਸ ਬੇਨਤੀ ਕਰੋ, ਰਾਜਾ ਸਾਹਿਬ ਜੀ ਨੇ ਸਾਰਾ ਕੁਝ ਹੱਲ ਕਰ ਦੇਣਾ। ਉਹ ਦੁਨੀਆ ਦੀਆਂ ਸਮੱਸਿਆਵਾਂ ਹੱਲ ਕਰਦੇ ਨੇ, ਉਹਦੇ ਦਰਬਾਰ ਦੀ ਸਮੱਸਿਆ ਤਾਂ ਉਹ ਆਪੇ ਹੱਲ ਕਰਨਗੇ।